ਇਹ ਹੈ KARAN DEVIGARH WALA। ਤੁਸੀਂ ਦੇਖ ਰਹੇ ਹੋ ਪੰਜਾਬੀ ਖ਼ਬਰਾਂ। ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਸੁਰਖੀਆਂ ਵੱਲ।
ਪੰਜਾਬ 'ਚ ਪੰਚਾਇਤੀ ਚੋਣਾਂ ਨੂੰ ਲੈ ਕੇ ਵੱਡਾ ਅਪਡੇਟ, ਰਾਜ ਚੋਣ ਕਮਿਸ਼ਨ ਵੱਲੋਂ ਪੱਤਰ ਜਾਰੀ। ਪੰਜਾਬ ਦੇ 11 ਜ਼ਿਲ੍ਹਿਆਂ ਲਈ ਅਲਰਟ ਜਾਰੀ, ਪਵੇਗਾ ਭਾਰੀ ਮੀਂਹ। ਸਿਹਤ ਵਿਭਾਗ ਨੂੰ ਮਿਲੀਆਂ 58 ਨਵੀਆਂ ਐਂਬੂਲੈਂਸ, ਅਤਿ ਆਧੁਨਿਕ ਸਹੂਲਤਾਂ ਨਾਲ ਲੈਸ, ਸੀਐਮ ਮਾਨ ਨੇ ਦਿੱਤੀ ਹਰੀ ਝੰਡੀ। ਮੋਹਾਲੀ 'ਚ ਹੋਇਆ ਗੈਂਗਸਟਰਾਂ ਦਾ ਰਾਜ, ਹੋਟਲ ਮਾਲਕਾਂ ਤੋਂ ਮੰਗਿਆ ਜਾ ਰਿਹਾ ਮੀਨਾ, ਭੰਨ ਤੋੜ ਕਰਕੇ ਮਹਿਮਾਨ ਵੀ ਕੁੱਟੇ। ਮਨੂ ਭਾਕਰ ਨੇ ਰਚਿਆ ਇਤਿਹਾਸ, ਭਾਰਤ ਲਈ ਜਿੱਤਿਆ ਪਹਿਲਾ ਮੈਡਲ, ਪੀਐਮ ਮੋਦੀ ਨੇ ਦਿੱਤੀ ਵਧਾਈ।
ਹੁਣ ਖ਼ਬਰਾਂ ਵਿਸਤਾਰ ਨਾਲ।
ਪੰਜਾਬ ਵਿੱਚ ਇੱਕ ਵਾਰ ਫਿਰ ਤੋਂ ਚੋਣ ਅਖਾੜਾ ਭਖਣ ਵਾਲਾ। ਦੱਸ ਦਈਏ ਕਿ ਸੂਬੇ 'ਚ ਰਾਜ ਚੋਣ ਕਮਿਸ਼ਨ ਵੱਲੋਂ ਪੰਚਾਇਤੀ ਚੋਣਾਂ ਕਰਵਾਉਣ ਲਈ ਤਿਆਰੀਆਂ ਕਰਵਾਈਆਂ ਜਾ ਰਹੀਆਂ। ਦੱਸ ਦਈਏ ਕਿ ਵਿੱਤੀ ਕਮਿਸ਼ਨਰ, ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਨੂੰ ਪੱਤਰ ਵਿੱਚ ਲਿਖਿਆ ਗਿਆ ਹੈ। ਜਾਰੀ ਹੋਏ ਪੱਤਰ ਵਿੱਚ ਆਉਣ ਵਾਲੀਆਂ ਪੰਚਾਇਤੀ ਚੋਣਾਂ 2024 ਲਈ ਵੱਖ-ਵੱਖ ਸ਼੍ਰੇਣੀਆਂ ਲਈ ਸਰਪੰਚਾਂ, ਪੰਚਾਂ ਦੀ ਅਸਾਮੀਆਂ ਦੀ ਸੀਟਾਂ ਦੀ ਰਿਜ਼ਰਵੇਸ਼ਨ ਕਰਨ ਲਈ ਹਦਾਇਤ ਦੇ ਦਿੱਤੀ ਗਈ ਹੈ। ਚਿੱਠੀ ਵਿੱਚ ਕਿਹਾ ਗਿਆ ਕਿ ਸਾਲ ਦੇ ਅੰਤ ਤੱਕ ਪੇਂਡੂ ਪੰਚਾਇਤੀ ਚੋਣਾਂ ਹੋ ਸਕਦੀਆਂ ਹਨ, ਇਸ ਲਈ ਗ੍ਰਾਮ ਪੰਚਾਇਤ ਲੋੜੀਂਦੀ ਕਾਰਵਾਈ ਤੁਰੰਤ ਅਮਲ 'ਚ ਲੈ ਕੇ ਆਵੇ ਤਾਂ ਜੋ ਚੋਣਾਂ ਬਾਰੇ ਆਮ ਲੋਕਾਂ ਅਤੇ ਉਮੀਦਵਾਰਾਂ ਨੂੰ ਜਾਣਕਾਰੀ ਹੋਵੇ। ਨਾਲ ਹੀ ਇਹ ਵੀ ਕਿਹਾ ਗਿਆ ਹੈ ਕਿ ਇਸ ਗੱਲ ਨੂੰ ਵੀ ਯਕੀਨੀ ਬਣਾਇਆ ਜਾਵੇ ਕਿ ਪੰਚਾਂ ਦੀ ਰਾਖਵਾਂਕਰਨ ਸੰਬੰਧੀ ਹਰੇਕ ਜ਼ਿਲ੍ਹੇ ਦੇ ਸੰਬੰਧਿਤ ਡਿਪਟੀ ਕਮਿਸ਼ਨਰ ਵੱਲੋਂ ਲੋੜੀਂਦੀ ਨੋਟੀਫਿਕੇਸ਼ਨ ਜਾਰੀ ਕੀਤੀ ਜਾਵੇ ਅਤੇ ਕੀਤੀ ਗਈ ਕਾਰਵਾਈ ਬਾਰੇ ਜਲਦ ਤੋਂ ਜਲਦ ਕਮਿਸ਼ਨ ਨੂੰ ਜਾਣੂ ਕਰਵਾਇਆ ਜਾਵੇ। ਦੱਸ ਦਈਏ ਕਿ ਦਸੰਬਰ 2023 ਤੋਂ ਪੰਚਾਇਤਾਂ ਭੰਗ ਹੋ ਚੁੱਕੀਆਂ ਹਨ। ਸਰਕਾਰ ਵੱਲੋਂ ਪ੍ਰਬੰਧਕਾਂ ਨੂੰ ਲਗਾ ਕੇ ਕੰਮ ਚਲਾਇਆ ਜਾ ਰਿਹਾ ਹੈ। ਪਿੰਡ ਪੱਧਰ 'ਤੇ ਤਸਦੀਕ ਹੋਣ ਵਾਲੇ ਦਸਤਾਵੇਜ਼ਾਂ ਲਈ ਪਿੰਡ ਵਾਸੀਆਂ ਨੂੰ ਪਰੇਸ਼ਾਨੀ ਆ ਰਹੀ ਹੈ। ਕਾਬਲੇ ਗੌਰ ਹੈ ਕਿ ਪੰਜਾਬ ਵਿੱਚ 13,626 ਪੰਚਾਇਤਾਂ ਹਨ। ਪੰਜਾਬ 'ਚ ਜਨਵਰੀ 2019 'ਚ ਗ੍ਰਾਮ ਪੰਚਾਇਤ ਚੋਣਾਂ ਹੋਈਆਂ ਸਨ। ਚੋਣਾਂ ਨੂੰ ਲੈ ਕੇ ਢਿੱਲ ਮੱਠ ਤੇ ਹਾਈ ਕੋਰਟ ਦੀ ਸਖਤੀ ਤੋਂ ਬਾਅਦ ਸੂਬਾ ਚੋਣ ਕਮਿਸ਼ਨ ਨੇ ਪ੍ਰਕਿਰਿਆ ਤੇਜ਼ ਕਰ ਦਿੱਤੀ ਹੈ। ਬੀਤੇ ਦਿਨ ਪੰਜਾਬ 'ਚ ਕੁਝ ਇਲਾਕਿਆਂ 'ਚ ਹੋਈ ਹਲਕੀ ਬਾਰਿਸ਼ ਤੋਂ ਬਾਅਦ ਸੂਬੇ ਵਿੱਚ ਤਾਪਮਾਨ ਵਿੱਚ 1.7 ਡਿਗਰੀ ਘੱਟ ਦਰਜ ਕੀਤਾ ਗਿਆ। ਅੱਜ ਮੌਸਮ ਵਿਭਾਗ ਨੇ ਕੋਈ ਅਲਰਟ ਜਾਰੀ ਨਹੀਂ ਕੀਤਾ, ਪਰ 11 ਜ਼ਿਲ੍ਹਿਆਂ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਮੰਗਲਵਾਰ ਤੋਂ ਹਿਮਾਚਲ ਦੇ ਨਾਲ ਲੱਗਦੇ ਇਲਾਕਿਆਂ ਵਿੱਚ ਮੀਂਹ ਦੀ ਸੰਭਾਵਨਾ ਹੈ। ਨਾਲੇ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਮੌਸਮ ਵਿਭਾਗ ਕੇਂਦਰ IMD ਵੱਲੋਂ ਜਾਰੀ ਅੰਕੜਿਆਂ ਅਨੁਸਾਰ ਪੰਜਾਬ ਵਿੱਚ 11 ਜ਼ਿਲ੍ਹੇ ਤਰਨਤਾਰਨ, ਫਿਰੋਜ਼ਪੁਰ, ਕਪੂਰਥਲਾ, ਮੋਗਾ, ਜਲੰਧਰ, ਲੁਧਿਆਣਾ, ਨਵਾਂਸ਼ਹਿਰ, ਰੂਪਨਗਰ, SAS ਨਗਰ, ਫਤਿਹਗੜ੍ਹ ਸਾਹਿਬ ਅਤੇ ਪਟਿਆਲਾ ਵਿੱਚ 50% ਮੀਂਹ ਪੈਣ ਦੀ ਸੰਭਾਵਨਾ ਹੈ, ਜਦਕਿ ਹੋਰਨਾਂ ਜ਼ਿਲ੍ਹਿਆਂ ਵਿੱਚ ਮੀਂਹ ਦੀ ਸੰਭਾਵਨਾ ਬਹੁਤ ਘੱਟ ਹੈ। ਪੰਜਾਬ ਵਿੱਚ ਭਾਵੇਂ ਤਾਪਮਾਨ ਵਿੱਚ 1.7 ਡਿਗਰੀ ਦੀ ਗਿਰਾਵਟ ਦਰਜ ਕੀਤੀ ਗਈ ਹੈ, ਪਰ ਅਜੇ ਵੀ ਔਸਤ ਤਾਪਮਾਨ ਆਮ ਨਾਲੋਂ 6.6 ਡਿਗਰੀ ਵੱਧ ਹੈ। ਪੰਜਾਬ ਦੇ ਬਠਿੰਡਾ ਵਿੱਚ ਤਾਪਮਾਨ 39.2 ਡਿਗਰੀ ਦਰਜ ਕੀਤਾ ਗਿਆ। ਫਤਿਹਗੜ੍ਹ ਸਾਹਿਬ ਵਿੱਚ ਸਭ ਤੋਂ ਵੱਧ ਤਾਪਮਾਨ 32 .9 ਡਿਗਰੀ ਦਰਜ ਕੀਤਾ ਗਿਆ। ਪੰਜਾਬ ਦੇ ਲੋਕਾਂ ਨੂੰ ਬਿਹਤਰ ਸਿਹਤ ਸਹੂਲਤਾਂ ਦੇਣ ਲਈ ਸਿਹਤ ਵਿਭਾਗ ਨੂੰ ਅੱਜ 58 ਨਵੀਆਂ ਐਂਬੂਲੈਂਸਾਂ ਮਿਲੀਆਂ ਹਨ। ਮੁੱਖ ਮੰਤਰੀ ਭਗਵੰਤ ਮਾਨ ਨੇ ਐਤਵਾਰ ਨੂੰ ਚੰਡੀਗੜ੍ਹ ਸਥਿਤ ਆਪਣੀ ਰਿਹਾਇਸ਼ ਤੋਂ ਇਹਨਾਂ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਇਹ ਐਂਬੂਲੈਂਸ ਅਤਿ ਆਧੁਨਿਕ ਸਹੂਲਤਾਂ ਨਾਲ ਲੈਸ ਹਨ। ਇਸ ਮੌਕੇ ਸੀਐਮ ਮਾਨ ਨੇ ਮੀਡੀਆ ਨਾਲ ਵੀ ਗੱਲਬਾਤ ਕੀਤੀ। ਸਿਹਤ ਵਿਭਾਗ ਅਨੁਸਾਰ 58 ਨਵੀਆਂ ਐਂਬੂਲੈਂਸਾਂ ਖਰੀਦੀਆਂ ਗਈਆਂ ਹਨ। ਇਹਨਾਂ ਵਿੱਚੋਂ 25 ਐਂਬੂਲੈਂਸਾਂ ਅਤਿ ਆਧੁਨਿਕ ਜੀਵਨ ਆਧਾਰਿਤ ਸਿਹਤ ਪ੍ਰਣਾਲੀ 'ਤੇ ਆਧਾਰਿਤ ਹਨ। ਇਹਨਾਂ ਨੂੰ ਸੂਬੇ ਦੇ ਸਾਰੇ ਹਸਪਤਾਲਾਂ ਵਿੱਚ ਤੈਨਾਤ ਕੀਤਾ ਜਾਵੇਗਾ। ਇਸ ਨੂੰ ਸਰਕਾਰੀ ਹਸਪਤਾਲਾਂ ਵਿੱਚ ਸਹੂਲਤਾਂ ਨੂੰ ਅਪਗ੍ਰੇਡ ਕਰਨ ਦੀ ਦਿਸ਼ਾ ਵਿੱਚ ਇੱਕ ਕਦਮ ਮੰਨਿਆ ਜਾ ਰਿਹਾ ਹੈ। ਸਰਕਾਰ ਵੱਲੋਂ 500 ਕਰੋੜ ਦੇ ਨਾਲ ਹਸਪਤਾਲ ਅਪਗ੍ਰੇਡ ਕੀਤਾ ਜਾ ਰਹੇ ਹਨ। ਸੂਬਾ ਸਰਕਾਰ ਨੇ ਕਰੀਬ 5 ਮਹੀਨੇ ਪਹਿਲਾਂ ਇਹਨਾਂ ਐਂਬੂਲੈਂਸਾਂ ਨੂੰ ਖਰੀਦਣ ਦੀ ਪ੍ਰਕਿਰਿਆ ਸ਼ੁਰੂ ਕੀਤੀ ਸੀ। ਸਰਕਾਰ ਨੇ ਇਹ ਜਾਣਕਾਰੀ ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਸੈਸ਼ਨ ਦੌਰਾਨ ਵੀ ਦਿੱਤੀ ਸੀ। ਇਸ ਤੋਂ ਇਲਾਵਾ ਹੁਣ ਸਾਰੇ ਖੇਤਰਾਂ ਵਿੱਚ ਆਮ ਆਦਮੀ ਕਲੀਨਿਕ ਸਥਾਪਿਤ ਕੀਤੇ ਜਾ ਰਹੇ ਹਨ।
ਉਹ ਮੁਫਤ ਸੇਵਾਵਾਂ ਪ੍ਰਦਾਨ ਕਰ ਰਹੀਆਂ ਪੰਜਾਬ ਦੇ ਵਿੱਚ। ਸ਼ਹਿਰੀ ਖੇਤਰ 'ਚ 15 ਮਿੰਟ ਤੇ ਪੇਂਡੂ ਖੇਤਰ 'ਚ 20 ਮਿੰਟ ਉਹਨਾਂ ਦਾ ਜਿਹੜਾ ਟਾਈਮ ਹੈ, ਜਿਹੜਾ ਔਸਤਨ ਟਾਈਮ ਹੈ ਉੱਥੇ ਪਹੁੰਚਣ ਦਾ, ਕੋਈ ਕਿਸੇ ਕਿਸਮ ਦੀ ਜੇ ਕੋਈ ਰੱਬ ਨਾ ਕਰੇ ਇਸ ਤਰ੍ਹਾਂ ਦੀ ਐਮਰਜੈਂਸੀ ਹੋ ਜੇ। ਜੀਪੀਐਸ ਸਿਸਟਮ ਲੱਗੇ ਹੋਏ ਨੇ, ਆਪ ਵੀ ਅਸੀਂ ਚੈੱਕ ਕਰ ਸਕਦੇ ਹਾਂ ਕਿ ਗੱਡੀ ਕਿੱਥੇ ਹੈ। ਤੇ 14 ਕਰੋੜ ਦੀ ਲਾਗਤ ਨਾਲ 58 ਨਵੀਆਂ ਅੱਜ ਐਂਬੂਲੈਂਸਾਂ ਜਿਹੜੀਆਂ ਸ਼ਾਮਲ ਕੀਤੀਆਂ ਗਈਆਂ ਨੇ। ਇਹਦੇ ਵਿੱਚ ਸਾਰੇ ਲੇਟੈਸਟ, ਕੱਲੀ ਇਹ ਨਹੀਂ ਹੈ ਕਿ ਫੱਟਾ ਲਾਤਾ ਅੰਦਰ ਬਸ ਇੱਕ, ਇਹਦੇ ਵਿੱਚ ਬਹੁਤ ਸਾਰੀਆਂ ਮੈਡੀਕਲ ਦੇ ਨਾਲ ਰਿਲੇਟਡ ਜਿਹੜੀਆਂ, ਕਿਉਂਕਿ ਗੋਲਡਨ ਆਵਰ ਕਹਿੰਦੇ ਆ ਉਹਨੂੰ ਮੈਡੀਕਲ ਲੈਂਗੁਏਜ, ਉਹ ਘੰਟੇ ਦੇ ਵਿੱਚ ਜੇ ਕਿਤੇ ਐਂਬੂਲੈਂਸ ਜਾਂ ਕੋਈ ਫਸਟ ਏਡ ਜਾਂ ਕੋਈ ਸਹਾਇਤਾ ਮਿਲ ਜੇ ਤਾਂ ਜ਼ਿੰਦਗੀ ਬਚ ਸਕਦੀ ਹੈ। ਐਸਐਸਐਫ ਨੇ ਹਜ਼ਾਰਾਂ ਜ਼ਿੰਦਗੀਆਂ ਬਚਾਤੀਆਂ। 1 ਫਰਵਰੀ ਤੋਂ ਲੈ ਕੇ ਜੇ 1 ਜੁਲਾਈ ਤੱਕ ਦਾ ਡਾਟਾ ਜਿਹੜਾ ਕੰਪੇਅਰ ਕਰੀਏ ਪਿਛਲੇ ਸਾਲ ਨਾਲ, ਤਾਂ ਹਜ਼ਾਰਾਂ ਦੀ ਗਿਣਤੀ 'ਚ ਇਹੋ ਜਿਹੀਆਂ ਜ਼ਿੰਦਗੀਆਂ ਬਚੀਆਂ ਨੇ ਜਿਹੜੀਆਂ ਐਸਐਸਐਫ ਨੇ ਟਾਈਮ ਤੇ ਹਸਪਤਾਲ 'ਚ ਪਹੁੰਚਾ ਦੇ, ਦਵਾਈਆਂ ਮਿਲ ਗਈਆਂ। ਕੱਲਾ ਇਹ ਨਹੀਂ ਕਿ ਐਸਐਸਐਫ ਨੇ ਕੱਲੀਆਂ ਐਕਸੀਡੈਂਟ ਹੋਇਆ ਜਾਂ ਕੋਈ ਇਸ ਤਰ੍ਹਾਂ ਦੀ ਐਮਰਜੈਂਸੀ ਹੋਈ ਸੜਕ ਤੇ ਤਾਂ ਉਹਨੂੰ ਇਮੀਡੀਏਟਲੀ ਉਹਨਾਂ ਨੂੰ ਜਿਹੜਾ ਪਹੁੰਚਾਤਾ ਹਸਪਤਾਲ 'ਚ। ਉਹਨਾਂ ਦੀ ਐਵਰੇਜ ਟਾਈਮ ਤਾਂ 6 ਮਿੰਟ ਹੈ, ਜੋ ਅਮਰੀਕਾ ਕੈਨੇਡਾ ਦਾ ਵੀ ਨਹੀਂ ਹੈਗਾ, ਕਿਉਂਕਿ 30 ਕਿਲੋਮੀਟਰ ਦੇ ਰੇਡੀਅਸ 'ਚ ਗੱਡੀਆਂ ਖੜੀਆਂ ਨੇ। ਤੁਸੀਂ ਆਮ ਤੌਰ ਤੇ ਸੜਕਾਂ ਤੇ ਜਾਂਦੇ ਹੋਵੋਗੇ, ਐਸਐਸਐਫ ਦੀਆਂ ਗੱਡੀਆਂ ਤੁਹਾਨੂੰ ਅਕਸਰ ਮਿਲ ਜਾਣਗੀਆਂ।
ਤੇ ਕਈ ਹੋਰ ਸੂਬੇ ਵੀ ਸਾਨੂੰ ਇਹਦੇ ਬਾਰੇ ਪੁੱਛ ਰਹੇ ਨੇ ਕਿ ਕਿਸ ਤਰ੍ਹਾਂ ਇਹ ਸ਼ੁਰੂ ਕੀਤਾ, ਕੀ ਕੀ ਤੁਸੀਂ ਇਹਦੇ ਵਿੱਚ ਦਿੱਤਾ ਹੋਇਆ, ਟ੍ਰੇਨਿੰਗ ਕਿੱਥੋਂ ਦਿੱਤੀ ਹੈ। ਅਸੀਂ ਕਿਹਾ ਕੋਈ ਗੱਲ ਨਹੀਂ, ਸਾਡੇ ਕੋਲੇ ਭੇਜ ਦਿਓ ਟ੍ਰੇਨਿੰਗ, ਅਸੀਂ ਦੇ ਦਾਂਗੇ। ਸੋ ਇੱਕ ਨਵਾਂ ਆਈਡੀਆ, ਤੇ ਦੇਸ਼ ਦੇ ਵਿੱਚ ਪਹਿਲਾਂ ਕੋਈ ਵੀ ਇੱਦਾਂ ਦੀ ਪੁਲਿਸ ਨਹੀਂ ਹੈਗੀ ਜਿਹੜੀ ਇਕੱਲੀ ਸੜਕਾਂ ਵਾਸਤੇ ਹੋਵੇ। ਉਹਦੇ ਨਾਲ ਸੜਕਾਂ ਤੇ ਕ੍ਰਾਈਮ ਵੀ ਘਟਿਆ। ਜੋ ਸੜਕਾਂ ਤੇ ਲੁੱਟ ਖੋਹ ਹੁੰਦੀ ਸੀ ਉਹ ਸਭ, ਕਿਉਂਕਿ ਡਰ ਪੈਦਾ ਹੋ ਗਿਆ ਕਿ ਹਰ 15 ਕਿਲੋਮੀਟਰ ਬਾਅਦ ਖੜੇ ਨੇ ਔਰ ਵੈਲ ਟ੍ਰੇਨਡ ਨੇ ਔਰ ਬਹੁਤ ਵਧੀਆ ਉਹਨਾਂ ਕੋਲੇ ਗੱਡੀਆਂ ਨੇ, ਜੇ ਚੇਜ਼ ਵੀ ਕਰਨਾ ਪੈ ਜੇ। ਸੋ SSF ਦੇ ਨਾਲ ਵੀ ਇਹ ਜੁੜੀਆਂ ਹੋਈਆਂ ਨੇ। 108 ਤੇ ਜਦੋਂ ਫੋਨ ਕੀਤਾ ਜਾਊਗਾ ਤਾਂ ਇਹ ਵੀ ਨਾਲ ਹੀ ਆ ਜਾਊਗੀ, SSF ਇਹਨਾਂ ਨੂੰ ਬੁਲਾ ਸਕਦੀ ਹੈ। ਸੋ ਸਿਹਤ ਪੱਖੋਂ ਅਸੀਂ ਪੰਜਾਬ ਦੇ ਵਿੱਚ ਇੱਕ ਵੱਡੀ ਕ੍ਰਾਂਤੀ ਲਿਆਉਣੀ ਚਾਹੁੰਦੇ ਹਾਂ, ਕਿਉਂਕਿ ਸਿਹਤਮੰਦ ਪੰਜਾਬ ਵੀ ਸਾਡੀ ਗਰੰਟੀ ਸੀ। ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਇਸ ਪੱਖੋਂ ਅਸੀਂ 850 ਤੋਂ ਉੱਪਰ ਹੋ ਗਏ ਸਾਡੇ ਆਮ ਆਦਮੀ ਕਲੀਨਿਕ ਹੋ ਗਏ, ਜਿਨ੍ਹਾਂ 'ਚ ਹੁਣ ਤੱਕ ਲਗਭਗ 1.75 ਕਰੋੜ ਲੋਕ ਆ ਕੇ ਉੱਥੇ ਦਵਾਈ ਲੈ ਚੁੱਕੇ ਨੇ। ਜੇ ਆਪਾਂ 1.75 ਕਰੋੜ ਚੋਂ ਇੱਕ ਇਹ ਸਮਝ ਲਓ, ਚਲੋ ਵੀ 50 ਲੱਖ ਬੰਦਾ ਜਾਂ 70 ਲੱਖ ਬੰਦਾ ਦੁਬਾਰਾ ਆ ਗਿਆ ਹੋਣਾ ਕਿ ਉਹਦਾ ਦੂਜਾ ਗੇੜਾ ਹੋ ਗਿਆ, ਤਾਂ ਵੀ 1 ਕਰੋੜ ਬੰਦਾ ਜੇ ਮਤਲਬ ਆ ਕੇ ਉੱਥੋਂ ਠੀਕ ਹੋ ਗਿਆ, ਤਾਂ ਹਰ ਤੀਜਾ ਬੰਦਾ ਪੰਜਾਬ ਦਾ ਜਿਹੜਾ ਉਹ ਆਮ ਆਦਮੀ ਕਲੀਨਿਕ ਦਾ ਫਾਇਦਾ ਲੈ ਚੁੱਕਿਆ। ਔਰ ਸਾਡੇ ਕੋਲੇ ਇੱਕ ਡਾਟਾ ਵੀ ਅਸੀਂ ਹੁਣ ਕਲੈਕਟ ਕਰ ਰਹੇ ਹਾਂ, ਮੰਤਰੀ ਸਾਹਿਬ ਨੂੰ ਕਿਹਾ ਮੈਂ, ਕਿਉਂਕਿ ਜਦੋਂ ਆਉਂਦੇ ਆ ਉਹ ਸਾਰਾ ਕੁਝ ਉੱਥੇ ਪੇਪਰਲੈਸ ਹੈ, ਸਾਰਾ ਕੁਝ ਕੰਪਿਊਟਰ 'ਚ ਫੀਡ ਕਰਦੇ ਹਾਂ ਅਸੀਂ। ਉਹਨੂੰ ਪਾਸਵਰਡ ਵੀ ਦੇ ਦਿੰਦੇ ਹਾਂ ਆਪਣਾ ਕਿ ਤੂੰ ਆਪਣਾ ਪਾਸਵਰਡ ਲਾ ਲਾ ਤੇ ਤੇਰੀ ਆਹ ਜਿਹੜੀ ਦਵਾਈ ਹੈ ਇਹ ਲਿਖੀ ਹੋਈ ਹੈ, ਜਿਹੜੀ ਪ੍ਰਸਕ੍ਰਿਪਸ਼ਨ ਹੈ ਲਿਖੀ ਹੋਈ ਹੈ, ਜਿਹੜੀ ਦਵਾਈ ਉਹਨੂੰ ਮਿਲਦੀ ਹੈ ਉਹ ਵੀ ਸਾਰੀ ਉਹਦੇ ਮੋਬਾਈਲ ਤੇ ਆ ਜਾਂਦੀ ਹੈ। ਉਹਦਾ ਜੇ ਕੋਈ ਟੈਸਟ ਹੋਵੇ ਉਹ ਵੀ ਮੋਬਾਈਲ ਤੇ ਆ ਜਾਂਦਾ। ਫਰਜ਼ ਕਰੋ ਉਹ ਕਿਤੇ ਯੂਪੀ 'ਚ ਗਿਆ ਹੋਇਆ ਜਾਂ ਉਹ ਕਿਤੇ ਕੋਈ ਆਪਣੇ ਕੰਮ ਕਿਤੇ ਮਹਾਰਾਸ਼ਟਰ ਗਿਆ ਹੋਇਆ ਜਾਂ ਗੁਜਰਾਤ ਗਿਆ ਹੋਇਆ, ਉੱਥੇ ਉਹਨੂੰ ਕੋਈ ਦਿੱਕਤ ਆ ਗਈ ਤੇ ਉੱਥੇ ਜੇ ਉਹ ਡਾਕਟਰ ਦੇ ਜਾਊਗਾ ਤਾਂ ਉਹਨੂੰ ਘਰੇ ਫੋਨ ਕਰਕੇ ਇਹ ਨਹੀਂ ਪੁੱਛਣਾ ਪਊਗਾ ਕਿ ਦਵਾਈ ਦੀ ਫੋਟੋ ਖਿੱਚ ਕੇ ਭੇਜੋ। ਉਹਦੇ ਆਪਣੇ ਮੋਬਾਈਲ 'ਚ ਹੀ ਸਾਰਾ ਹੈਲਥ ਰੈਕੋਰਡ, ਉਹਦਾ ਡਾਟਾ ਜਿਹੜਾ ਉਹਦੇ ਵਿੱਚ ਹੈ, ਉਹ ਡਾਕਟਰ ਨੂੰ ਦਿਖਾ ਸਕਦਾ ਉਸੇ ਵੇਲੇ ਤੇ ਉਸ ਹਿਸਾਬ ਨਾਲ ਡਾਕਟਰ ਉਹਨੂੰ ਜਿਹੜਾ ਟਰੀਟ ਕਰ। ਸੋ ਇਹਦੇ ਨਾਲ ਸਾਨੂੰ ਇੱਕ ਹੋਰ ਫਾਇਦਾ ਹੋਣਾ ਕਿ ਸਾਨੂੰ ਇਹ ਪਤਾ ਲੱਗ ਜਾਣਾ ਕਿ ਪੰਜਾਬ ਦੇ ਵਿੱਚ ਕਿਹੜੇ ਖਿੱਤੇ 'ਚ, ਕਿਹੜੇ ਏਰੀਏ 'ਚ ਕਿਹੜੀ ਬਿਮਾਰੀ ਦੇ ਜ਼ਿਆਦਾ ਮਰੀਜ਼ ਆ ਰਹੇ ਨੇ, ਹਾਈਪਰਟੈਂਸ਼ਨ ਦੇ ਕਿੰਨੇ ਕੇਸ ਆ ਰਹੇ ਨੇ, ਬਲੱਡ ਸ਼ੂਗਰ ਦੇ ਕਿੰਨੇ ਕੇਸ ਆ ਰਹੇ ਨੇ, ਹੈਪੇਟਾਈਟਸ ਸੀ ਦੇ ਕਿੰਨੇ ਆ ਰਹੇ ਨੇ, ਬੱਚਿਆਂ 'ਚ ਕਿਹੜੀ ਬਿਮਾਰੀ ਜਿਹੜੀ ਹੈ ਜ਼ਿਆਦਾ ਪਾਈ ਜਾ ਰਹੀ ਹੈ, ਕਿਹੜੇ ਇਲਾਕੇ 'ਚ ਪਾਈ ਜਾ ਰਹੀ ਹੈ। ਉਹਦੇ ਨਾਲ ਸਾਨੂੰ ਇਹ ਪਤਾ ਲੱਗ ਜੂਗਾ ਤਾਂ ਅਸੀਂ ਉਸ ਇਲਾਕੇ 'ਚ ਸਪੈਸ਼ਲਿਸਟ ਡਾਕਟਰ ਜਾਂ ਫਿਰ ਹਸਪੀਟਲ ਜਿਹੜੇ ਨੇ ਉਹ ਖੋਲ੍ਹ ਸਕਦੇ ਹਾਂ। ਸੋ ਇਸ ਸਾਲ ਐਂਬੂਲੈਂਸਾਂ ਦੁਆਰਾ 1,01,953 ਜਿਹੜੇ ਮਰੀਜ਼ ਨੇ ਉਹਨਾਂ ਨੂੰ ਸੇਵਾਵਾਂ ਦਿੱਤੀਆਂ, ਜਿਹ 'ਚੋਂ 10,737 ਹਾਰਟ ਪੇਸ਼ੈਂਟ ਸੀਗੇ, ਇਮੀਡੀਏਟਲੀ ਉਹਨਾਂ ਨੂੰ ਹਸਪੀਟਲ ਲੈ ਕੇ ਗਏ। 28,540 ਪ੍ਰੈਗਨੈਂਟ ਲੇਡੀਜ਼ ਨੂੰ ਡਿਲੀਵਰੀ ਲਈ ਹਸਪੀਟਲ ਲੈ ਕੇ ਗਏ, ਜਿਹਦੇ ਚੋਂ 80 ਡਿਲੀਵਰੀ ਐਂਬੂਲੈਂਸ ਦੇ ਵਿੱਚ ਹੀ ਹੋਈਆਂ, ਸਕਸੈਸਫੁਲ ਡਿਲੀਵਰੀਜ਼ ਹੋਈਆਂ ਐਂਬੂਲੈਂਸ, ਕਿਉਂਕਿ ਸਭ ਸਮਾਨ ਹੈਗਾ ਉੱਥੇ। ਤਾਂ ਅਸੀਂ ਪੰਜਾਬ ਨੂੰ ਹੈਲਥ ਦੇ ਮਾਮਲੇ 'ਚ ਨੰਬਰ 1 ਬਣਾਉਣਾ ਹੈ, ਇਹ ਸਾਡਾ ਮਿਸ਼ਨ ਹੈ। ਤੇ ਅੱਜ ਐਂਬੂਲੈਂਸਸ ਸਿਹਤ ਵਿਭਾਗ ਨੂੰ ਦਿੱਤੀਆਂ ਗਈਆਂ ਨੇ। ਆਉਣ ਵਾਲੇ ਦਿਨਾਂ 'ਚ ਬਹੁਤ ਸਾਰੇ ਮੈਡੀਕਲ ਸਟਾਫ ਭਰਤੀ ਕੀਤੇ ਜਾਣਗੇ, ਜਿਵੇਂ ਕਿ ਕਰੋਨਾ ਵਾਰੀਅਰ ਜਿਹੜੇ ਸੀਗੇ, ਜਿਨ੍ਹਾਂ ਨੇ ਕਰੋਨਾ ਦੇ ਵਿੱਚ ਕੰਮ ਕੀਤਾ ਸੀਗਾ, ਬਾਅਦ ਦੇ ਵਿੱਚ ਮਿਸ਼ਨ ਫਤਿਹ ਕਹਿ ਕੇ ਉਹਨਾਂ ਨੂੰ ਹਟਾਤਾ ਸੀ, ਛੱਡਤਾ ਸੀ ਉਹਨਾਂ ਨੂੰ, ਤੇ ਨਾ ਉਹ ਪ੍ਰਾਈਵੇਟ 'ਚ ਕੰਮ ਕਰਨ ਜੋਗੇ, ਸਰਕਾਰ ਨੇ ਉਹਨਾਂ ਨੂੰ ਕੱਢਤਾ। ਸੋ ਅਸੀਂ ਉਹਨਾਂ ਨਾਲ ਮੀਟਿੰਗ ਹੋਈ ਸੀ ਪਿਛਲੇ ਕਈ ਦਿਨਾਂ ਤੋਂ, ਕਾਫੀ ਕੁਝ ਲੀਗਲ ਵੀ ਥੋੜ੍ਹੀਆਂ ਜਿਹੀਆਂ ਹਰਡਲਸ ਸੀਗੀਆਂ, ਉਹ ਵੀ ਸਾਰੀਆਂ ਦੂਰ ਕਰਕੇ ਤੇ ਅਸੀਂ ਉਹਨਾਂ ਕਰੋਨਾ ਵਾਰੀਅਰਸ ਨੂੰ ਹੀ ਮੈਡੀਕਲ ਸਟਾਫ ਦੇ ਤੌਰ ਤੇ, ਕਿਉਂਕਿ ਉਹ ਵੈਲ ਟ੍ਰੇਨਡ ਨੇ, ਉਹ ਤਾਂ ਅੱਜ ਤੁਸੀਂ ਉਹਨਾਂ ਨੂੰ ਅਪਾਇੰਟਮੈਂਟ ਲੈਟਰ ਦਿਓਗੇ, ਕੱਲ੍ਹ ਨੂੰ ਕੰਮ ਤੇ ਆ ਜਾਣਗੇ, ਕੋਈ ਟ੍ਰੇਨਿੰਗ ਦੀ ਲੋੜ ਹੀ ਨਹੀਂ, ਉਹ ਤਾਂ ਪਹਿਲਾਂ ਹੀ ਟ੍ਰੇਨਡ ਨੇ। ਸੋ ਸਾਨੂੰ ਹੁਣ ਜੇ ਹਸਪਤਾਲ ਬਣਾ ਰਹੇ ਹਾਂ ਤਾਂ ਨਵੇਂ ਡਾਕਟਰ ਚਾਹੀਦੇ ਆ, ਫਾਰਮਾਸਿਸਟ ਚਾਹੀਦੇ ਆ, ਨਰਸਸ ਚਾਹੀਦੀਆਂ ਤੇ ਮੈਡੀਕਲ ਸਟਾਫ ਚਾਹੀਦਾ। ਜੇ ਸਕੂਲ ਬਣਾਵਾਂਗੇ ਤਾਂ ਟੀਚਰ ਚਾਹੀਦੇ ਆ ਸਾਨੂੰ, ਪੀਐਨ ਚਾਹੀਦੇ ਆ, ਨਾਲ ਕੈਂਪਸ ਮੈਨੇਜਰ ਚਾਹੀਦੇ ਆ, ਕਲੈਰੀਕਲ ਸਟਾਫ ਚਾਹੀਦਾ। ਸੋ ਹੁਣ ਜਿਉਂ-ਜਿਉਂ ਡਿਮਾਂਡ ਪੈਦਾ ਹੋਊਗੀ, ਅਸੀਂ ਉਸ ਤਰ੍ਹਾਂ ਦੀਆਂ ਪੋਸਟਾਂ ਵੀ ਕ੍ਰੀਏਟ ਕਰਦੇ ਰਵਾਂਗੇ। ਤੇ ਪੁਲਿਸ ਦੇ ਵਿੱਚ, ਜਿਵੇਂ ਪੁਲਿਸ ਦੀ ਤੁਹਾਨੂੰ ਹੈਰਾਨੀ ਹੋਊਗੀ ਸੁਣ ਕੇ ਕਿ 2001 ਦੇ ਵਿੱਚ ਵੀ 80,000 ਨਫਰੀ ਸੀ, ਅੱਜ ਲਗਭਗ 23 ਸਾਲਾਂ ਬਾਅਦ 2024 'ਚ ਵੀ 80,000 ਹੈ। ਨਵੇਂ ਭਰਤੀ ਜੋ ਰਿਟਾਇਰ ਹੁੰਦੇ ਨੇ, 2200 ਦੇ ਨੇੜੇ ਤੇੜੇ ਰਿਟਾਇਰ ਹੁੰਦੇ ਆ ਇੱਕ ਸਾਲ 'ਚ, ਓਨੇ ਕਰ ਲੈਂਦੇ ਆ, ਪਰ ਨਵੀਆਂ ਪੋਸਟਾਂ ਕ੍ਰੀਏਟ ਨਹੀਂ ਹੋ ਰਹੀਆਂ। ਔਰ ਸਭ ਤੋਂ ਮੈਂ ਜਦੋਂ ਫਾਈਨਾਂਸ ਕਮਿਸ਼ਨ ਦੇ ਚੇਅਰਮੈਨ ਆਏ ਸੀ ਹੁਣ ਪਿਛਲੇ ਦਿਨੀ, ਉੱਥੇ ਵੀ ਮੈਂ ਗੱਲ ਉਠਾਈ ਸੀ ਕਿ ਪੰਜਾਬ ਜਿਹੜੀ ਸਟੇਟ ਹੈ, ਬਾਰਡਰ ਸਟੇਟ ਹੈ, 532 ਕਿਲੋਮੀਟਰ ਸਾਡਾ ਬਾਰਡਰ ਪਾਕਿਸਤਾਨ ਨਾਲ ਲੱਗਦਾ ਹੈ। 30 ਤੋਂ 35% ਪੁਲਿਸ ਸਾਡੀ BSF ਨਾਲ ਮਿਲ ਕੇ ਕੰਮ ਕਰਦੀ ਹੈ, ਮਤਲਬ ਪੁਲਿਸਿੰਗ ਨਹੀਂ ਕਰਦੀ ਉਹਨਾਂ ਨਾਲ। ਕਦੇ ਡਰੋਨ ਆ ਗਿਆ ਜੀ, ਕਦੇ ਪਠਾਨਕੋਟ 'ਚ ਛੱਕੀ ਦੇਖੇ ਗਏ ਜੀ, ਤਲਾਸ਼ੀਆਂ ਲਓ ਜੀ ਇੱਥੇ ਹੁਣ ਸਾਰੇ ਪਿੰਡਾਂ ਦੀਆਂ, ਖੇਤਾਂ ਦੀਆਂ।
ਬਿਹਾਰ ਦੀ ਪੁਲਿਸ ਬਿਹਾਰ ਵਾਸਤੇ ਸਿਰਫ ਬਿਹਾਰ ਦਾ ਕੰਮ ਦੇਖਦੀ ਹੈ, ਯੂਪੀ ਦੀ ਪੁਲਿਸ ਯੂਪੀ ਦਾ ਦੇਖਦੀ ਹੈ, ਪਰ ਪੰਜਾਬ ਦੀ ਪੁਲਿਸ ਚੋਂ 30% ਪੁਲਿਸ, 35% ਪੁਲਿਸ ਜਿਹੜੀ ਹੈ 5-7 ਜ਼ਿਲ੍ਹਿਆਂ 'ਚ ਨੈਸ਼ਨਲ ਸਿਕਿਉਰਿਟੀ ਦਾ ਕੰਮ ਕਰ ਰਹੀ ਹੈ। ਅਸੀਂ ਕਿਹਾ ਜੀ ਤਨਖਾਹ ਅਸੀਂ ਦਿੰਦੇ ਹਾਂ, ਕੰਮ ਲੈ ਰਹੇ ਹਾਂ ਪੈਰਾਮਿਲਟਰੀ ਦਾ ਇਹਨਾਂ ਤੋਂ, ਤਾਂ ਫਿਰ ਸਾਨੂੰ ਇਹ ਵੀ ਕੰਪਨਸੇਸ਼ਨ ਦਿਓ। ਪਲੱਸ ਜੇ ਮੈਂ ਕਿਸੇ ਇੰਡਸਟਰੀਲਿਸਟ ਨੂੰ ਲੈ ਕੇ ਆਉਣਾ ਪੰਜਾਬ 'ਚ, ਆ ਜਾਂਦਾ ਉਹ ਵੀ ਠੀਕ ਹੈ ਜੀ, ਤੁਸੀਂ ਚੰਗਾ ਵਧੀਆ ਗਵਰਨੈਂਸ ਦੇ ਰਹੇ ਹੋ, ਕੋਈ ਖੱਜਲ ਖੁਆਰੀਆਂ ਨਹੀਂ ਹੈਗੀਆਂ, ਆ ਜਾਂਦੇ ਹਾਂ ਅਸੀਂ ਫੈਕਟਰੀ ਲਾ ਲੈਂਦੇ ਹਾਂ। ਜਦੋਂ ਮੈਂ ਉਹਨੂੰ ਕਹਿਣਾ ਕਿ ਉਹਨੇ ਫੈਕਟਰੀ ਨੂੰ ਵਧਾ ਲਾ, ਵੱਡੀ ਕਰ ਲਾ, ਤਾਂ ਉਹ ਕਹਿੰਦਾ ਮੈਂ ਕਠੂਏ ਜਾਊਂਗਾ ਜਾਂ ਬੱਦੀ ਜਾਊਂਗਾ। ਆਲੇ ਦੁਆਲੇ ਤੁਸੀਂ ਜੰਮੂ ਕਸ਼ਮੀਰ ਤੇ ਹਿਮਾਚਲ ਨੂੰ ਤੁਸੀਂ ਟੈਕਸ ਹੈਵਨ ਬਣਾ ਲਿਆ, ਉੱਥੇ ਦਿੱਤੀਆਂ ਛੋਟਾਂ, ਸਾਨੂੰ ਤਾਰਾਂ ਦੇ ਵਿੱਚ ਘੇਰ ਲਿਆ। ਇੱਧਰੋਂ 532 ਕਿਲੋਮੀਟਰ ਤਾਰ ਇੱਧਰ ਹੈ, ਇੱਧਰ ਖਨੌਰੀ ਲੱਗੀ ਹੋਈ ਹੈ, ਇੱਧਰ ਸ਼ੰਭੂ ਤੇ ਹੈ। ਸਾਨੂੰ ਤਾਰਾਂ ਲਾ ਕੇ ਆਲੇ ਦੁਆਲੇ ਸਾਨੂੰ ਕਹਿੰਦੇ ਤਰੱਕੀ ਕਰਕੇ ਦਿਖਾਓ ਹੁਣ। ਸੋ ਸਾਨੂੰ ਵੀ ਉਹੀ ਛੋਟਾਂ ਦੇ ਦਿਓ ਜਿਹੜੀਆਂ ਉਹਨਾਂ ਨੂੰ ਦਿੱਤੀਆਂ ਨੇ, ਅਸੀਂ ਤਰੱਕੀ ਕਰਕੇ ਦਿਖਾ ਦਾਂਗੇ ਤੁਹਾਨੂੰ। ਪੰਜਾਬੀ ਹਾਂ, ਪੂਰੀ ਦੁਨੀਆ 'ਚ ਕਾਮਯਾਬ ਹਾਂ, ਜਿੱਥੇ ਵੀ ਜਾਈਏ ਕਾਮਯਾਬ ਹੁੰਨੇ ਹਾਂ। ਕਦੇ ਤੁਹਾਨੂੰ ਪੰਜਾਬੀ ਫੇਲ ਪੰਜਾਬੀ ਨਹੀਂ ਮਿਲੂਗਾ, ਸਕਸੈਸਫੁਲ ਪੰਜਾਬੀ ਨੇ ਪੂਰੀ ਦੁਨੀਆ 'ਚ ਵਸਦੇ ਨੇ। ਸੋ ਇਸ ਕਰਕੇ ਬਜਟ ਹੈ ਦੇਸ਼ ਦਾ, ਬਜਟ ਦੇ ਵਿੱਚ 1 ਰੁਪਈਆ ਨਹੀਂ, ਰੁਪਈਆ ਤਾਂ ਛੱਡੋ ਨਾਂ ਹੀ ਨਹੀਂ ਲਿਆ ਵੀ ਪੰਜਾਬ ਵੀ ਇੱਕ ਸਟੇਟ ਹੈਗੀ ਹੈ। ਕਿਸੇ ਟ੍ਰੇਨ ਦੇ ਥਰੂ ਹੀ ਨਾਂ ਲੈ ਦਿੰਦੇ ਵੀ ਦਿੱਲੀ ਤੋਂ ਜੰਮੂ ਤੋਂ ਵੀ ਜਿਹੜੀ ਹੈ ਉਹਦਾ ਟਾਈਮ ਬਦਲ ਰਹੇ ਆ, ਜਿਹੜੀ ਕਿ ਵਾਇਆ ਪੰਜਾਬ ਜਾ ਰਹੀ ਹੈ। ਚਲ ਪੰਜਾਬ ਦਾ ਨਾਂ ਤਾਂ ਆ ਜਾਂਦਾ ਵਿੱਚ, ਪੰਜਾਬ ਦਾ ਨਾਂ ਹੀ ਹੈ ਨਹੀਂ ਵਿੱਚ। ਇੱਕ ਉਹ ਸਟੇਟ ਜਿਹਨੇ ਤੁਹਾਨੂੰ ਆਜ਼ਾਦੀ ਲੈ ਕੇ ਦਿੱਤੀ ਔਰ ਜਿਹੜਾ ਆਜ਼ਾਦੀ ਕਾਇਮ ਰੱਖਣ ਵਾਸਤੇ ਅੱਜ ਫੇਰ ਹੱਦਾਂ ਤੇ ਖੜਾ ਹੈ। ਹਰ ਰੋਜ਼ ਤਿਰੰਗੇ 'ਚ ਲਿਪਟ ਕੇ ਸਾਡੇ ਜਵਾਨਾਂ ਦੀਆਂ ਜਿਹੜੀਆਂ ਲਾਸ਼ਾਂ ਆਉਂਦੀਆਂ ਨੇ ਸ਼ਹੀਦਾਂ ਦੀਆਂ, ਤੇ ਉਹਨੂੰ ਤੁਸੀਂ 1 ਰੁਪਈਆ ਨਹੀਂ ਦੇ ਰਹੇ, ਉਹਦਾ ਨਾਂ ਨਹੀਂ ਲੈ ਰਹੇ। ਉਹਦੀਆਂ ਝਾਕੀਆਂ ਜਿਹੜੀਆਂ 26 ਜਨਵਰੀ ਦੇ ਪਰੇਡ 'ਚੋਂ ਕੱਢ ਦਿੰਦੇ ਹੋ, ਰਿਜੈਕਟ ਕਰ ਦਿੰਦੇ ਹੋ, ਤੇ ਇਹ ਇਸ ਤਰ੍ਹਾਂ ਦਾ ਬਿਹੇਵੀਅਰ ਤਾਂ ਚੰਗਾ ਨਹੀਂ ਹੈਗਾ। ਤੁਸੀਂ ਸਾਨੂੰ ਕੰਮ ਦੇ ਕੇ ਦੇਖੋ, ਸਾਡੇ ਤੋਂ ਕਰਵਾ ਕੇ ਦੇਖੋ ਕੀ ਕੰਮ ਕਰਵਾਉਣਾ। ਜਦੋਂ ਕਿਹਾ ਸੀ ਕਿ ਅੰਨ ਦੇ ਭੰਡਾਰ ਭਰਨੇ ਨੇ, ਤਾਂ ਪੰਜਾਬੀਆਂ ਨੇ ਜਿਹੜੇ ਸਟੋਰ ਛੋਟੇ ਪੈ ਗਏ, ਪੰਜਾਬੀਆਂ ਨੇ ਜਿੰਨੀ ਮਿਹਨਤ ਕਰਕੇ ਹਰੀ ਕ੍ਰਾਂਤੀ ਦੇ ਰਿਜ਼ਲਟ ਸਾਨੂੰ ਹੁਣ ਮਿਲ ਰਹੇ ਨੇ। ਹਰੀ ਕ੍ਰਾਂਤੀ ਸਾਨੂੰ ਮਹਿੰਗੀ ਪੈ ਗਈ ਜੀ, 7-700 ਫੁੱਟ ਤੇ ਸਾਡਾ ਪਾਣੀ ਚਲਾ ਗਿਆ ਜੀ। ਅੱਜ ਪੀਣ ਵਾਲੇ ਪਾਣੀ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ, ਸਿੰਚਾਈ ਵਾਲੇ ਪਾਣੀ ਦੀ ਸਮੱਸਿਆ ਸਾਹਮਣਾ ਕਰਨਾ ਪੈ ਰਿਹਾ ਉਸ ਸਟੇਟ ਨੂੰ ਜਿਹਦਾ ਨਾਂ ਪਾਣੀਆਂ ਤੇ ਹੈ, ਪੰਜ ਆਬ ਪੰਜ ਪਾਣੀ, ਔਰ ਉਹਦੇ ਚੋਂ ਵੀ ਹਿੱਸਾ ਮੰਗੀ ਜਾਂਦੇ ਹੋ, ਰੌਲਾ ਪਾਈ ਜਾਂਦੇ ਹੋ, ਆਹ ਦਿਓ ਜੀ ਸਾਨੂੰ, ਉਹ ਦਿਓ। ਸੋ ਇਸ ਕਰਕੇ ਪੰਜਾਬ ਦਾ ਪੱਖ ਜਿੱਥੇ ਵੀ ਰੱਖਣਾ ਪਿਆ ਮੈਂ ਦਲੇਰੀ ਨਾਲ ਖੁੱਲ੍ਹ ਕੇ ਰੱਖਦਾ। ਔਰ ਕਿਉਂਕਿ ਮੈਂ ਕੱਲ੍ਹ ਹੀ ਮਾਲਵਾ ਨਹਿਰ ਦਾ ਜਾਇਜ਼ਾ ਲੈ ਕੇ ਆਇਆ। ਮਾਲਵਾ ਨਹਿਰ ਬਣੂਗੀ 149 ਕਿਲੋਮੀਟਰ ਲੰਬੀ, ਹਰੀਕੇ ਤੋਂ ਜਾਊਗੀ ਬਿਲਕੁਲ ਰਾਜਸਥਾਨ ਦੇ ਉਹ ਮਿੱਡੂ ਖੇੜਾ, ਮਾਣੀ ਖੇੜਾ, ਉਧਰਲੇ ਪਿੰਡਾਂ ਤੱਕ ਜਾ ਕੇ ਐਂਡ ਹੋਊਗਾ। 50 ਫੁੱਟ ਉੱਪਰੋਂ ਚੜਾਈ, 12 ਫੁੱਟ ਡੂੰਘਾਈ, 2,500 ਕਿਊਸਿਕ ਪਾਣੀ ਜਾਊਗਾ, ਲਗਭਗ 525 ਮੋਘੇ ਹੋਣਗੇ, 521 ਮੋਘੇ, 2 ਲੱਖ ਏਕੜ ਜ਼ਮੀਨ ਜਿਹੜੀ ਹੈ ਉਹਨੂੰ ਪਾਣੀ ਮਿਲੂਗਾ ਜੀ। ਇਹ ਗੱਲ ਇਹਨਾਂ ਨੇ 30-40 ਸਾਲ ਪਹਿਲਾਂ ਕਰ ਦੇਣੀ ਚਾਹੀਦੀ ਸੀ, ਪਤਾ ਨਹੀਂ ਕਿਉਂ ਨਹੀਂ ਸੋਚੀ। ਪਰ ਕਿਉਂ ਸੋਚਣ, ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਖਤਮ ਹੁੰਦੀਆਂ ਹੋਣ, ਉਹਨਾਂ ਨੇ ਮੋਘਿਆਂ ਤੋਂ ਕੀ ਲੈਣਾ ਜੀ? ਇਹ ਤਾਂ ਫਿਰ ਮੋਘਿਆਂ ਵਾਲਾ ਹੀ ਜਾਣ ਸਕਦਾ ਨਾ, ਜਿਹੜਾ ਇੱਕ ਇੱਕ ਮਿੰਟ ਵਾਸਤੇ ਉੱਥੇ ਖੜਾ ਹੁੰਦਾ ਕਿ ਇੱਕ ਮਿੰਟ ਮੇਰਾ ਵੱਧ ਨਾ ਜਾਵੇ ਜਾਂ ਇੱਕ ਮਿੰਟ ਮੇਰਾ ਘੱਟ ਨਾ ਜਾਵੇ ਪਾਣੀ ਦਾ। ਇਹ ਤਾਂ ਉਹਨੂੰ ਦਰਦ ਦਾ ਪਤਾ ਹੋ ਸਕਦਾ ਨਾ। ਸੋ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਖਤਮ ਹੁੰਦੀਆਂ ਨੇ, ਉਹਨਾਂ ਨੇ ਕੀ ਲੈਣਾ ਮੋਘਿਆਂ ਤੋਂ? ਸੋ ਅਸੀਂ ਆਏ ਥੱਲੋਂ ਆ, ਅਸੀਂ ਤਾਂ ਮੋਘਿਆਂ ਵਾਲੇ ਆ ਜੀ। ਸੋ ਕੱਸੀਆਂ ਰਜਵਾਹੇ ਰਿਵਾਈਵ ਕਰ ਰਹੇ ਹਾਂ। ਪੰਜਾਬ ਆਪਣਾ ਪਾਣੀ ਬਿਲਕੁਲ ਵਧੀਆ ਤਰੀਕੇ ਨਾਲ ਵਰਤ। ਜਦੋਂ ਮੈਂ ਸਹੁੰ ਚੁੱਕੀ ਸੀ 21% ਪਾਣੀ ਯੂਜ਼ ਕਰ ਰਹੇ ਸੀ, ਅੱਜ 70 ਤੇ ਪਹੁੰਚਿਆ ਜੀ ਸਿਰਫ। ਜਦੋਂ 90 ਤੇ ਪਹੁੰਚ ਗਏ, ਕਿੰਨੇ ਟਿਊਬਵੈੱਲ ਬੰਦ ਹੋ ਜਾਣਗੇ? ਟਿਊਬਵੈੱਲ ਬੰਦ ਹੋਣ ਨਾਲ ਥੱਲੋਂ ਪਰ ਧਰਤੀ ਚੋਂ ਪਾਣੀ ਬਚੂਗਾ, ਪਾਣੀ ਉੱਪਰ ਆਊਗਾ, ਪਾਣੀ ਦਾ ਟੇਬਲ, ਬਿਜਲੀ ਬਚੂਗੀ। ਇਹ ਗੱਲਾਂ ਤਾਂ ਕਦੇ ਸੋਚਿਆ ਹੀ ਨਹੀਂ, ਕਿਉਂਕਿ ਦਰਖਤਾਂ ਦੀਆਂ ਤੇ ਨਹਿਰਾਂ ਦੀਆਂ ਕੱਸੀਆਂ ਦੀਆਂ ਵੋਟਾਂ ਨਹੀਂ ਹੈਗੀਆਂ ਨਾ। ਤੁਸੀਂ ਐਂ ਕਰੋ, ਦਰਖਤਾਂ ਦੀਆਂ ਵੋਟਾਂ ਬਣਾ ਦਿਓ, ਹਰੇਕ ਟਾਹਲੀ ਨੂੰ, ਹਰੇਕ ਕਿੱਕਰ ਨੂੰ ਕੋਈ ਨਾ ਕੋਈ ਲੀਡਰ ਚਿੰਬੜਿਆ ਮੈਂ ਦਿਖਾਊਂਗਾ ਵੀ ਉਹਨੂੰ ਐਂ ਕਹਿੰਦੇ ਵੀ ਤੇਰੇ ਨਾਲ ਤਾਂ ਬਹੁਤ ਪੁਰਾਣਾ ਰਿਸ਼ਤਾ, ਮੇਰਾ ਪੜਦਾਦਾ ਤੇਰੇ ਤੁੱਕਿਆਂ ਦਾ ਅਚਾਰ ਪਾਉਂਦਾ ਰਿਹਾ, ਕਿੱਕਰ ਕਿੱਕਰ ਤੂੰ ਜੱਫੀ ਪਾ ਲੈਣਗੇ ਕਿ ਜੇ ਵੋਟਾਂ ਹੋਣ ਇਹਨਾਂ ਦੀਆਂ ਦਰਖਤਾਂ ਦੀਆਂ। ਇੱਦਾਂ ਹੀ ਨਹਿਰਾਂ ਕੱਸੀਆਂ 'ਚ ਨਹਾਉਂਦੇ ਦਿਖਾਊਂਗਾ ਇਹਨਾਂ ਨੂੰ ਮੈਂ ਵੀ ਮੇਰਾ ਦਾਦਾ ਵੀ ਇੱਥੇ ਹੀ ਨਹਾਉਂਦਾ ਰਿਹਾ, ਬਸ ਤੂੰ ਵੋਟਾਂ ਪਾ ਦੇ। ਪਰ ਕਿਉਂਕਿ ਦਰਖਤਾਂ ਦੀਆਂ ਤੇ ਨਹਿਰਾਂ ਕੱਸੀਆਂ ਦੀਆਂ ਵੋਟਾਂ ਨਹੀਂ ਹੈਗੀਆਂ ਨਾ, ਤਾਂ ਕਰਕੇ ਮੁੱਦਾ ਨਹੀਂ ਹੈਗਾ ਇਹ। ਪਰ ਮੇਰੇ ਲਈ ਬਹੁਤ ਵੱਡੀ ਗੱਲ ਹੈ ਕਿ ਮੈਂ ਜੇ ਪੰਜਾਬ ਦੇ ਵਿੱਚ ਮੈਨੂੰ ਇੰਨਾ ਵੱਡਾ ਮਾਣ ਲੋਕਾਂ ਨੇ ਦਿੱਤਾ, ਤਾਂ ਮੈਂ ਇਹ ਚੀਜ਼ਾਂ ਘੱਟੋ ਘੱਟ ਬਚਾਵਾਂ ਵੀ ਤੇ ਇਹਨਾਂ ਨੂੰ ਲੋਕ ਲਹਿਰ ਵੀ ਬਣਾਵਾਂ ਕਿ ਆਪਾਂ ਇਕੱਠੇ ਹੋ ਕੇ ਦਰਖਤ ਲਾਈਏ, ਆਪਾਂ ਆਪਣੇ ਪਾਣੀ ਦੀ ਸਾਂਭ ਸੰਭਾਲ ਕਰੀਏ, ਠੀਕ ਹੈ ਨਾ? ਨਹੀਂ ਤਾਂ ਆਉਣ ਵਾਲੀਆਂ ਪੀੜ੍ਹੀਆਂ ਲਾਂਭੇ ਦੇਣਗੀਆਂ ਕਿ ਤੁਸੀਂ ਉਦੋਂ ਕੀ ਕਰਦੇ ਰਹੇ। ਸੋ ਮੈਨੂੰ ਉਮੀਦ ਹੈ ਕਿ ਹੈਲਥ, ਐਜੂਕੇਸ਼ਨ, ਐਨਵਾਇਰਮੈਂਟ, ਸਪੋਰਟਸ ਔਰ ਰੋਜ਼ਗਾਰ, ਇਹਨਾਂ 5-7 ਜਿਹੜੇ ਮੇਨ ਵੱਡੇ ਮੁੱਦੇ ਨੇ, ਉਹਨਾਂ ਨੂੰ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਵਧਾਉਣਾ ਅੱਗੇ, ਤਾਂਹੀਓ ਪੰਜਾਬ ਅੱਗੇ ਵਧੂਗਾ। ਔਰ ਪੰਜਾਬ ਰੰਗਲੇ ਪੰਜਾਬ ਦੇ ਛੋਟੇ ਹਲਕੇ ਹਲਕੇ ਰੰਗ ਤਾਂ ਨਜ਼ਰ ਵੀ ਆਉਣ ਲੱਗ ਗਏ ਕਿ ਹਾਂ ਕੁਝ ਹੋ ਰਿਹਾ ਹੈ, ਹਾਂ 43,000 ਨੌਕਰੀਆਂ ਮਿਲ ਗਈਆਂ, ਨਹਿਰ ਕੱਢੀ ਜਾ ਰਹੀ ਹੈ, ਥਰਮਲ ਪਲਾਂਟ ਖਰੀਦ ਲਿਆ, ਬਿਜਲੀ ਵਾਲੇ ਪਾਸਿਓਂ ਨਿਰਭਰ ਹਾਂ, ਕੋਲੇ ਵਾਲੇ ਪਾਸਿਓਂ ਨਿਰਭਰ ਹੋ ਗਏ, ਤੇ ਖੇਡਾਂ ਦੇ ਵਿੱਚ ਸਾਡੇ ਨੌਜਵਾਨ ਮੱਲਾਂ ਮਾਰ ਰਹੇ ਨੇ, ਓਲੰਪਿਕ 'ਚ ਗਏ ਹੋਏ ਨੇ। ਸੋ ਜਿੱਥੇ ਵੀ ਸਾਨੂੰ ਮੌਕਾ ਮਿਲੂਗਾ ਕਿ ਅਸੀਂ ਤਾਂ ਦੇਖੋ ਓਲੰਪਿਕ ਦੀ ਤਿਆਰੀ ਵਾਸਤੇ ਜਿਹੜੇ ਪਲੇਅਰ ਸੀਗੇ, ਅਸੀਂ ਉਹਨਾਂ ਨੂੰ ਪਹਿਲਾਂ ਪੈਸੇ ਦਿੱਤੇ ਆ 8-8 ਲੱਖ ਰੁਪਈਆ।
ਕਿ ਘੱਟੋ ਘੱਟ ਉਹ ਸ਼ੂ ਤਾਂ ਖਰੀਦੋ ਨਾ ਜਿਹੜੇ ਉੱਥੇ ਪਾ ਕੇ ਭੱਜਣੇ ਨੇ। ਇੱਥੇ ਤਾਂ ਨੰਗੇ ਪੈਰੀਂ ਸੂਏ ਦੀਆਂ ਪਟੜੀਆਂ ਤੇ ਪ੍ਰੈਕਟਿਸ ਕਰਦੇ ਮੈਂ ਦੇਖਿਆ। ਫਿਰ ਉੱਥੇ ਜਦੋਂ ਜਾਂਦੇ ਆ, ਉਹ ਟਰੈਕ ਸਿੰਥੈਟਿਕ ਟਰੈਕ ਆ, ਉੱਥੇ ਪਤਾ ਹੀ ਨਹੀਂ ਲੱਗਦਾ ਕੀ ਹੋ ਗਿਆ। ਇੱਥੇ ਪਹਿਲਵਾਨ ਮਿੱਟੀ ਤੇ ਪ੍ਰੈਕਟਿਸ ਕਰਦੇ ਆ, ਉੱਥੇ ਗੱਦੇ ਨੇ। ਪਹਿਲਾਂ ਇੱਥੇ ਗੱਦੇ ਤਾਂ ਲੈ ਕੇ ਦੇ ਦਈਏ ਨਾ ਉਹਨਾਂ ਨੂੰ, ਉਸ ਲੈਵਲ ਦੇ, ਓਲੰਪਿਕ ਲੈਵਲ ਦੇ, ਤਾਂ ਕਿ ਉੱਥੇ ਜਾ ਕੇ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ ਗ੍ਰਿਪ ਬਣਾਉਣ 'ਚ ਕੋਈ ਹੋਰ। ਬਾਅਦ 'ਚ ਤਾਂ ਕੋਈ ਵੀ, ਜਦੋਂ ਮੈਂ ਮੈਡਲ ਜਿੱਤ ਜਾਂਦਾ, ਉਹ ਤਾਂ ਕੋਈ ਵੀ ਦੇ ਦਿੰਦਾ ਪੈਸੇ। ਮੈਡਲ ਜਿੱਤਣ ਜੋਗੇ ਤਾਂ ਬਣਾਈਏ ਨਾ। ਸੋ 19 ਪਲੇਅਰ ਆਪਣੇ ਓਲੰਪਿਕਸ ਦੇ ਵਿੱਚ ਗਏ ਹੋਏ ਨੇ ਤੇ ਵੱਡੀ ਮੱਲਾਂ ਮੈਨੂੰ ਉਮੀਦ ਹੈ ਕਿ ਮਾਰ ਕੇ ਆਉਣਗੇ। ਹਾਕੀ ਟੀਮ ਨੇ ਕੱਲ੍ਹ ਆਪਣਾ ਮੈਚ ਜਿੱਤਿਆ, ਵਧਾਈਆਂ ਦੇਣਾ ਚਾਹੁੰਦਾ ਮੈਂ। ਤੇ ਆਉਣ ਵਾਲੇ ਦਿਨਾਂ 'ਚ ਹੋਰ ਵੀ ਵਧੀਆ ਖੁਸ਼ਖਬਰੀਆਂ ਉੱਥੋਂ ਆਉਣਗੀਆਂ ਤੇ ਉਹਦੇ ਨਾਲ ਚੇਨਗ ਲੱਗੂ ਬੱਚਿਆਂ ਨੂੰ, ਬੱਚੇ ਗਰਾਊਂਡਾਂ ਨੂੰ ਜਾਣਗੇ, ਬੱਚੇ ਗਰਾਊਂਡ ਜਾਣਗੇ, ਸਰੀਰ ਨਾਲ ਪਿਆਰ ਹੋਊਗਾ ਤੇ ਆ ਡਰੱਗ ਡਰੁੱਗ ਜਾਂ ਜਿਹੜੀਆਂ ਹੋਰ ਬੁਰੀਆਂ ਸੰਗਤਾਂ, ਇਹਨਾਂ ਤੋਂ ਬਚਣਗੇ। ਸੋ ਇਹ ਚੇਨ ਹੈ। ਸੋ ਅਸੀਂ ਆਪਣੇ ਵੱਲੋਂ ਬੈਸਟ ਐਫਰਟਸ ਕਰ ਰਹੇ ਹਾਂ। ਤੁਹਾਡਾ ਧੰਨਵਾਦ ਕਿ ਤੁਸੀਂ ਬਹੁਤ ਛੋਟੇ ਸੱਦੇ ਤੇ ਇੱਥੇ ਪਹੁੰਚੇ।
ਮੋਹਾਲੀ ਦੇ ਜ਼ੀਰਕਪੁਰ ਵਿੱਚ ਸ਼ਨੀਵਾਰ ਰਾਤ ਕਰੀਬ 11 ਵਜੇ ਅਣਪਛਾਤੇ ਬਦਮਾਸ਼ਾਂ ਨੇ ਹੋਟਲਾਂ ਦੀ ਜੰਮ ਕੇ ਭੰਨ-ਤੋੜ ਕੀਤੀ। ਇਸ ਦੌਰਾਨ ਤੇਜ਼ਧਾਰ ਹਥਿਆਰਾਂ ਨਾਲ ਆਏ ਬਦਮਾਸ਼ਾਂ ਨੇ ਹੋਟਲ ਵਿੱਚ ਰੁਕੇ ਮਹਿਮਾਨਾਂ ਨਾਲ ਵੀ ਕੁੱਟਮਾਰ ਕੀਤੀ। ਇਸ ਦੇ ਨਾਲ ਹੀ ਹੋਟਲ ਦੀ ਪਾਰਕਿੰਗ 'ਚ ਖੜ੍ਹੀਆਂ ਗੱਡੀਆਂ ਦੀ ਵੀ ਭੰਨ-ਤੋੜ ਕੀਤੀ ਗਈ। ਇਸ ਮਾਮਲੇ ਦੀ ਜਾਣਕਾਰੀ ਮਿਲਦੇ ਹੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। ਭਾਰਤੀ ਨਿਸ਼ਾਨੇਬਾਜ਼ ਮਨੂ ਭਾਕਰ ਨੇ ਇਤਿਹਾਸ ਰਚ ਦਿੱਤਾ। ਉਸਨੇ ਪੈਰਿਸ ਓਲੰਪਿਕ 2024 ਵਿੱਚ ਆਪਣੇ ਸ਼ਾਨਦਾਰ ਪ੍ਰਦਰਸ਼ਨ ਨਾਲ ਕਾਂਸੀ ਦਾ ਤਗਮਾ ਜਿੱਤਿਆ ਹੈ। ਮਨੂ ਭਾਕਰ ਨਿਸ਼ਾਨੇਬਾਜ਼ੀ ਵਿੱਚ ਤਗਮਾ ਜਿੱਤਣ ਵਾਲੀ ਪਹਿਲੀ ਭਾਰਤੀ ਮਹਿਲਾ ਬਣ ਗਈ ਹੈ। ਮਨੂ ਭਾਕਰ ਦਾ ਇਸ ਮੈਡਲ ਤੱਕ ਸਫ਼ਰ ਆਸਾਨ ਨਹੀਂ ਰਿਹਾ। ਮਨੂ ਭਾਕਰ ਦਾ ਇਹ ਦੂਜਾ ਓਲੰਪਿਕ ਹੈ। ਉਸਨੇ ਆਖਰੀ ਟੋਕੀਓ ਓਲੰਪਿਕ 2020 ਵਿੱਚ ਆਪਣੀ ਸ਼ੁਰੂਆਤ ਕੀਤੀ ਸੀ, ਪਰ 10 metre air pistol qualification round ਵਿੱਚ ਉਸਦੀ ਪਿਸਟਲ ਟੁੱਟ ਗਈ। ਇਸ ਕਾਰਨ ਉਹ ਪਿਛਲੀ ਵਾਰ ਤਗਮਾ ਨਹੀਂ ਜਿੱਤ ਸਕੀ ਸੀ। ਇਸ ਤੋਂ ਇਲਾਵਾ ਮਿਕਸਡ ਟੀਮ 10 ਮੀਟਰ ਪਿਸਟਲ ਅਤੇ 25 ਮੀਟਰ ਪਿਸਟਲ ਮੁਕਾਬਲਿਆਂ ਵਿੱਚ ਵੀ ਮੈਡਲ ਹਾਸਲ ਕਰਨ ਤੋਂ ਖੁੰਝ ਗਈ ਸੀ।